ਇਹ ਲੜਕੀ ਨਹੀਂ ਨਹੀਂ ਮੈਡਮ, ਬਿਲਕੁਲ ਦੇਖ ਸਕਦੇ ਹੋ ਜਿਸ ਪਾਸੇ ਧਰਨਾ ਪ੍ਰਦਰਸ਼ਨ ਤੇ ਉਸ ਪਾਸੇ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਤੂੰ ਗੁਰੂ ਤੱਕ ਨੂੰ ਪਹੁੰਚੀ।
हम सेवा कर रहे हैं, आप भैया पंजाबी बोले।
ਭਾਜੀ ਇੱਕ ਮਿੰਟ ਪਿੱਛੇ ਉੱਠ ਜਾ ਮਾਤਾ, ਉੱਠ ਜਾ ਤੂੰ ਯਾਰ।
से माफी मांगे, मेरा पंजाब सरकार से मुझे इंसाफ चाहिए।
ਸਾਂਝੀ ਕਹਾਣੀ ਸਭ ਦੀ ਸਾਂਝੀ ਹੈ। ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ। ਇਹਨਾਂ ਦਾ ਹੱਕ ਬਣਦਾ ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਲਾ ਸਕਦੇ ਤਾਂ।
ਆਜ਼ਾਦੀ ਇੱਥੇ ਆਪਣਾ,
ਪਰ ਉਹ ਤਾਂ ਕਹਿ ਰਹੇ ਸੀ ਤੁਸੀਂ ਆਪਣਾ ਯੂਪੀ ਜਾ ਕੇ ਲਾਓ, ਇੱਥੇ ਲਾ
ਲੋਕ
ਕਿਉਂ ਨਹੀਂ ਲਾ ਸਕਦੇ ਭਾਜੀ?
ਕਿਉਂਕਿ ਅਧਿਕਾਰ ਹੈ, ਸਭ ਕੋ ਧਰਨਾ ਲਾ ਸਕਦਾ ਜੀ।
ਪੰਜਾਬ ਹਮੇਸ਼ਾ ਹਰੇਕ ਦੇ ਨਾਲ ਖੜਦਾ ਹੈ। ਪੰਜਾਬ ਪੰਜਾਬ ਹਰੇਕ ਦੇ ਨਾਲ ਖੜਦਾ, ਪੰਜਾਬੀ ਵੀ ਹਰੇਕ ਦੇ ਨਾਲ ਖੜਦਾ ਹੈ। ਅ ਸਾਡਾ ਅ, ਮੰਨਿਆ ਚਲੋ ਸਾਡਾ ਰੋਜ਼ਗਾਰ ਖਤਮ ਹੋਇਆ ਇਹਨਾਂ ਕਰਕੇ, ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹ ਹੋਣਾ ਆ, ਪਰ ਜਿਹੜੀ ਗੱਲ ਗਲਤ ਹੈ ਉਹਦੇ ਪਿੱਛੇ
ਕੋਈ ਕਿਸੇ ਦਾ ਜਵਾਬ ਦੇਣ। ਮੈਂ ਕਹਿ ਰਹੀ ਹਾਂ ਭਈਏ, ਜਦੋਂ ਬਾਰਾਂ ਸਾਲ ਦੀ ਧੀ ਨੂੰ ਕਿਸੇ ਬੰਦੇ ਚਾਲੀ ਸਾਲ ਨਾਲ ਵਿਆਹ ਦਿੰਦੇ ਨੇ, ਉਹਦਾ ਬਲਾਤਕਾਰ ਨਹੀਂ ਹੁੰਦਾ? ਉਹਦਾ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ ਚਾਰ ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ, ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ? ਮੈਂ ਜਾ ਰਹੀ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ?
ਇਹ ਵੀ ਰਾਤ ਮੈਂ ਮੌਕੇ ਤੇ ਪਹੁੰਚਿਆ ਸੀ। ਹਾਂਜੀ। ਤੇ ਇਹ ਰਾਤ ਆਏ ਸੀ, ਜਿਹੜੇ ਲੜਕੇ ਦਾ ਨਾਂ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ। ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਵੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖਾਉਣਾ, ਅਸੀਂ ਕੱਲ੍ਹ ਨੂੰ ਲਿਖਾਵਾਂਗੇ। ਹਾਂਜੀ। ਤੇ ਪ- ਜਿਹੜਾ ਅਸੀਂ ਇਹ ਡੈੱਡ ਬੋਡੀ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਤਾ ਹੈ। ਹੁਣ ਅਸੀਂ ਜਿਹੜੇ ਫੋਰੈਂਸਿਕ ਲੈਬ ਸਾਰਾ ਕੁਝ ਚੈੱਕ ਕਰ ਰਹੇ ਹਾਂ। ਹੁਣ ਇਹਨਾਂ ਨੂੰ ਕਿਹਾ ਉਹ ਆਪਣੇ ਬਿਆਨ ਲਿਖਾਓ ਤੇ ਸਟੇਟਮੈਂਟ ਦਿਓ।
ਪਰ ਉਹ ਸਵੇਰੇ।